ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਸੁੱਖ ਮੱਲੜੀ। ਕਿਸਾਨ ਭਰਾਵੋ, ਕਣਕ ਦੀ ਫਸਲ ਤੋਂ ਬਾਅਦ ਜੋ ਆਪਾਂ ਝੋਨੇ ਵਾਲੇ ਖੇਤਾਂ ਵਿੱਚ ਮੱਕੀ ਦੀ ਫਸਲ ਲਾਉਂਦੇ ਆ ਅਚਾਰ ਦੇ ਲਈ, ਸਾਈਲੇਜ ਦੇ ਲਈ, ਉਹਦੇ ਬਾਰੇ ਗੱਲਬਾਤ ਕਰਨ ਦਾ ਅੱਜ ਵਿਸ਼ਾ ਹੈ। ਕਿਸਾਨ ਭਰਾਵੋ, ਆਪਾਂ ਮੱਕੀ ਲਾਉਣ ਦੇ ਫਾਇਦੇ ਅਤੇ ਨੁਕਸਾਨਾਂ ਬਾਰੇ ਗੱਲਬਾਤ ਕਰਾਂਗੇ। ਜੇ ਫਾਇਦਿਆਂ ਦੀ ਗੱਲ ਕਰੀਏ ਤੇ ਜੇ ਆਪਾਂ ਕਣਕ ਵਾਲੇ ਖੇਤਾਂ ਵਿੱਚ ਮੱਕੀ ਦੀ ਫਸਲ ਲਗਾਉਂਦੇ ਆ ਝੋਨੇ ਤੋਂ ਪਹਿਲਾਂ, ਤਾਂ ਉਹਦਾ ਆਪਾਂ ਨੂੰ ਪਹਿਲਾ ਫਾਇਦਾ ਇਹ ਮਿਲਦਾ, ਆਪਾਂ ਆਪਣੇ ਪਸ਼ੂਆਂ ਦੇ ਲਈ ਹਰੇ ਚਾਰੇ ਲਈ ਜਗ੍ਹਾ ਰੱਖਣੀ ਆਪਾਂ ਨੂੰ ਨਹੀਂ ਪੈਂਦੀ। ਆਪਾਂ ਨੂੰ ਇੱਕ ਸਾਲ ਦੇ ਲਈ ਅਚਾਰ ਮਿਲ ਜਾਂਦਾ, ਜਿਹਦੇ ਨਾਲ ਆਪਾਂ ਨੂੰ ਦਾਣਾ ਘਰੇ ਜ਼ਿਆਦਾ ਵਰਤਣਾ ਨਹੀਂ ਪੈਂਦਾ ਪਸ਼ੂਆਂ ਦੇ ਲਈ ਅਤੇ ਆਪਾਂ ਨੂੰ ਕੰਮ ਛੱਡ ਕੇ ਖੇਤੋਂ ਹਰਾ ਨਹੀਂ ਲਿਆਉਣਾ ਪੈਂਦਾ। ਪਰ ਅਚਾਰ ਪਾਉਣ ਦੇ ਟਾਈਮ ਵੀ ਆਪਾਂ ਨੂੰ ਕਈ ਸਾਵਧਾਨੀਆਂ ਦੀ ਵਰਤੋਂ ਕਰਨੀ ਪੈਂਦੀ ਹੈ, ਤਾਂ ਆਪਾਂ ਉਹਦੀ ਸਾਲ ਭਰ ਸਟੋਰੇਜ ਕਰ ਸਕਦੇ ਹਾਂ। ਕਿਸਾਨ ਭਰਾਵੋ, ਇਹਦੀ ਗੱਲਬਾਤ ਆਪਾਂ ਕਿਸੇ ਹੋਰ ਵੀਡੀਓ ਵਿੱਚ ਕਰਾਂਗੇ। ਪਰ ਜੇ ਆਪਾਂ ਅੱਜ ਦੇ ਮੁੱਦੇ ਉੱਤੇ ਆਈਏ ਤਾਂ ਅਚਾਰ ਪਾਉਣ ਦਾ ਫਾਇਦਾ ਆਪਾਂ ਨੂੰ ਇਹ ਮਿਲਦਾ ਕਿ ਪਸ਼ੂਆਂ ਦਾ ਖਰਚਾ ਸੌ ਪਰਸੈਂਟ ਤੋਂ ਘੱਟ ਕੇ ਤੀਹ ਪਰਸੈਂਟ ਹੀ ਰਹਿ ਜਾਂਦਾ, ਕਿਉਂਕਿ ਆਪਾਂ ਨੂੰ ਫੀਡ ਦਾ ਅਤੇ ਰੋਜ਼ ਹਰਾ ਚਾਰਾ ਖੇਤੋਂ ਲਿਆਉਣ ਦਾ ਤੇ ਤੂੜੀ ਦਾ ਤਿੰਨ ਖਰਚੇ ਪੈਂਦੇ ਆ। ਜੇ ਆਪਾਂ ਅਚਾਰ ਪਾ ਲੈਂਦੇ ਹਾਂ ਤਾਂ ਇਹਦੇ ਨਾਲ ਆਪਣਾ ਤੀਹ ਪਰਸੈਂਟ ਹੀ ਪਸ਼ੂਆਂ ਦਾ ਖਰਚਾ ਰਹਿ ਜਾਂਦਾ ਹੈ। ਅਤੇ ਬਹੁਤੇ ਕਿਸਾਨ ਭਰਾ ਆਪਣੀ ਮੱਕੀ ਦੀ ਫਸਲ ਤਿਆਰ ਕਰਨ ਤੋਂ ਬਾਅਦ ਸੇਲ ਕਰ ਦਿੰਦੇ ਨੇ, ਵੇਚ ਦਿੰਦੇ ਨੇ ਤੇ ਉਹਨਾਂ ਨੂੰ ਆਪਣੇ ਖੇਤ ਤੋਂ ਵੀਹ ਹਜ਼ਾਰ ਤੋਂ ਲੈ ਕੇ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਤੱਕ ਦੀ ਬਚਤ ਹੋ ਜਾਂਦੀ ਹੈ ਇੱਕ ਕਿੱਲੇ ਤੋਂ ਕਿਸਾਨ ਭਰਾਵੋ, ਜੇ ਆਪਾਂ ਮੱਕੀ ਦੀ ਫਸਲ ਲਗਾਉਂਦੇ ਆ। ਜੇ ਕਿਸਾਨ ਭਰਾਵੋ ਆਪਾਂ ਨੁਕਸਾਨ ਦੀ ਗੱਲ ਕਰੀਏ, ਕਣਕ ਵਾਲੇ ਖੇਤ ਵਿੱਚ ਮੱਕੀ ਦੀ ਫਸਲ ਲਾਉਣ ਦੇ ਨੁਕਸਾਨ ਉੱਤੇ ਗੱਲਬਾਤ ਕਰੀਏ ਤਾਂ ਇਹਦਾ ਸਭ ਤੋਂ ਵੱਡਾ ਨੁਕਸਾਨ ਇਹ ਹੈ ਕਿ ਆਪਣੇ ਖੇਤ ਦੀ ਉਪਜਾਊ ਸ਼ਕਤੀ ਓਨੀ ਕਾਇਮ ਨਹੀਂ ਰਹਿੰਦੀ ਅਤੇ ਆਪਾਂ ਨੂੰ ਝਾੜ ਘੱਟ ਮਿਲਦਾ ਝੋਨੇ ਦੀ ਫਸਲ ਤੋਂ, ਕਿਉਂਕਿ ਕਈ ਕਿਸਾਨ ਭਰਾਵਾਂ ਨੇ ਪਿਛਲੇ ਸਾਲ ਤਜਰਬੇ ਕੀਤੇ ਅਤੇ ਉਹਨਾਂ ਤਜਰਬਿਆਂ ਤੋਂ ਇਹ ਸਾਹਮਣੇ ਨਿਕਲ ਕੇ ਆਈ ਗੱਲ ਹੈ ਕਿ ਕਿਸਾਨ ਭਰਾਵੋ, ਜੇ ਆਪਾਂ ਮੱਕੀ ਦੀ ਫਸਲ ਕਣਕ ਦੀ ਕਟਾਈ ਤੋਂ ਬਾਅਦ ਲਾਉਂਦੇ ਹਾਂ ਅਤੇ ਮੱਕੀ ਦੀ ਕਟਾਈ ਕਰਕੇ ਫਿਰ ਝੋਨੇ ਦੀ ਫਸਲ ਲਗਾਉਂਦੇ ਹਾਂ ਤਾਂ ਉਹਦੇ ਵਿੱਚ ਝੋਨੇ ਦੀ ਫਸਲ ਦੇ ਝਾੜ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਹੈ। ਪਿਛਲੇ ਸਾਲ ਇੱਕ ਕਿਸਾਨ ਭਰਾ ਨੇ ਚਾਰ ਕਿੱਲੇ ਖੇਤ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਦੇ ਲਈ ਛੱਡਿਆ ਸੀ। ਉਹਦਾ ਇੱਕੋ ਜਿਹਾ ਖੇਤ ਸੀ ਅਤੇ ਉਹਦੇ ਵਿੱਚ ਇੱਕ ਹੀ ਮੋਟਰ ਦਾ ਤੇ ਇੱਕ ਨਹਿਰ ਦਾ ਪਾਣੀ ਪੈਂਦਾ ਸੀ ਕਿਸਾਨ ਭਰਾਵੋ, ਤੇ ਉਹਨੇ ਦੋ ਕਿੱਲੇ ਜਗ੍ਹਾ ਵਿੱਚ ਆਪਣੇ ਪਸ਼ੂਆਂ ਦੇ ਲਈ ਸਾਈਲੇਜ ਵਾਲੀ ਮੱਕੀ ਲਗਾਈ ਹੋਈ ਸੀ ਕਿਸਾਨ ਭਰਾਵੋ, ਤੇ ਉਹਨੇ ਦੋ ਕਿੱਲੇ ਸਾਈਲੇਜ ਦੀ ਮੱਕੀ ਦਾ ਅਚਾਰ ਪਾ ਕੇ ਚਾਰਾਂ ਕਿੱਲਿਆਂ ਵਿੱਚ ਇਕੱਠਾ ਹੀ ਝੋਨਾ ਟਰਾਂਸਪਲਾਂਟ ਕੀਤਾ, ਪੀ ਆਰ ਇੱਕ ਸੌ ਛੱਬੀ ਵੈਰਾਈਟੀ ਲਗਾਈ। ਤੇ ਉਹਨੇ ਪਰ ਤਜਰਬੇ ਦੇ ਤੌਰ ਤੇ ਜਿਸ ਖੇਤ ਵਿੱਚ ਉਹਨੇ ਮੱਕੀ ਦੀ ਫਸਲ ਲਗਾਈ ਸੀ ਉਹਦੀ ਕਟਾਈ ਅਲੱਗ ਕੀਤੀ ਅਤੇ ਜੋ ਖੇਤ ਉਹਨੇ ਖਾਲੀ ਛੱਡਿਆ ਸੀਗਾ ਝੋਨੇ ਦੀ ਫਸਲ ਲਾਉਣ ਲਈ, ਉਹਦੀ ਕਟਾਈ ਅੱਡ ਕੀਤੀ ਤੇ ਦੋਨਾਂ ਵਿੱਚ ਤਜਰਬੇ ਦੇ ਤੌਰ ਤੇ ਉਹਨੂੰ ਦੇਖਣ ਨੂੰ ਮਿਲਿਆ ਕਿ ਜਿਸ ਖੇਤ ਵਿੱਚ ਉਹਨੇ ਮੱਕੀ ਦੀ ਫਸਲ ਲਗਾਈ ਹੋਈ ਸੀ, ਉਹਦੇ ਵਿੱਚ ਉਹਦਾ ਦਸ ਮਣ ਝੋਨੇ ਦਾ ਝਾੜ ਘਟ ਗਿਆ। ਅਤੇ ਜਦੋਂ ਉਹਨੇ ਇਹ ਗੱਲ ਨੋਟ ਕੀਤੀ ਕਿ ਉਹਦਾ ਦਸ ਮਣ ਕਿੱਲੇ ਦਾ ਝੋਨੇ ਦਾ ਝਾੜ ਘਟ ਗਿਆ, ਤਾਂ ਉਹਨੇ ਦੁਬਾਰੇ ਜਦੋਂ ਕਣਕ ਦੀ ਫਸਲ ਲਗਾਉਣੀ ਸੀ ਤਾਂ ਉਹਨੇ ਦੁਬਾਰੇ ਇਹ ਟਰਾਇਲ ਸਟਾਰਟ ਕੀਤਾ। ਕਿਸਾਨ ਭਰਾਵੋ, ਜਿਹੜੇ ਖੇਤ ਵਿੱਚ ਉਹਨੇ ਮੱਕੀ ਦੀ ਫਸਲ ਲਗਾਈ ਹੋਈ ਸੀ, ਉਹਦੇ ਵਿੱਚ ਜੋ ਕਣਕ ਦਾ ਝਾੜ ਸੀ ਉਹ ਦੂਜੀ ਕਣਕ ਦੇ ਨਾਲੋਂ ਪੰਜ ਮਣ ਝਾੜ ਘੱਟ ਨਿਕਲਿਆ। ਉਹਦੇ ਜੋ ਖੇਤ ਉਹਦਾ ਖਾਲੀ ਛੱਡਿਆ ਹੋਇਆ ਸੀ ਝੋਨਾ ਲਗਾਉਣ ਤੋਂ ਪਹਿਲਾਂ, ਉਹਦੇ ਵਿੱਚ ਝੋਨੇ ਦਾ ਝਾੜ ਉਹਨੂੰ ਪਚਾਨਵੇਂ ਮਣ ਪ੍ਰਾਪਤ ਹੋਇਆ ਕਿਸਾਨ ਭਰਾਵੋ, ਤੇ ਜਿਹੜੇ ਵਿੱਚ ਉਹਨੇ ਮੱਕੀ ਦੀ ਫਸਲ ਲਗਾਈ ਸੀ ਉਹਦੇ ਵਿੱਚ ਉਹਦੇ ਪਚਾਸੀ ਮਣ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਦਾ ਝਾੜ ਉਹਨੂੰ ਪ੍ਰਾਪਤ ਹੋਇਆ। ਤੇ ਜਦੋਂ ਉਹਨੇ ਗਾਹਾਂ ਕਣਕ ਦੀ ਫਸਲ ਲਗਾਈ ਕਿਸਾਨ ਭਰਾਵੋ, ਤਾਂ ਜੋ ਕਣਕ ਦੀ ਫਸਲ ਉਹਦੇ ਮੱਕੀ ਵਾਲੇ ਖੇਤ ਵਿੱਚ ਸੀ ਉਹਦਾ ਝਾੜ ਸਤਵੰਜਾ ਮਣ ਕਿੱਲੇ ਦਾ ਨਿਕਲਿਆ ਕਿਸਾਨ ਭਰਾਵੋ। ਤੇ ਜੋ ਉਹਦੀ ਫਸਲ ਜਿੱਥੇ ਉਹਨੇ ਪਿਛਲੇ ਗੇੜੇ ਖਾਲੀ ਛੱਡਿਆ ਸੀ ਝੋਨੇ ਤੋਂ ਪਹਿਲਾਂ ਖੇਤ, ਉਹਦੇ ਵਿੱਚ ਸਾਢੇ ਬਾਹਠ ਮਣ ਕਿੱਲੇ ਦੀ ਕਣਕ ਉਹਦੇ ਝੜੀ ਹੈ ਕਿਸਾਨ ਭਰਾਵੋ। ਤਾਂ ਦੋ ਤਜਰਬੇ ਦੇ ਤੌਰ ਤੇ ਆਪਾਂ ਨੂੰ ਦੇਖਣ ਨੂੰ ਇਹ ਮਿਲਿਆ ਕਿ ਜੇ ਆਪਾਂ ਮੱਕੀ ਦੀ ਫਸਲ ਲਗਾਉਂਦੇ ਹਾਂ ਤਾਂ ਆਉਣ ਵਾਲੀਆਂ ਅਗਲੀਆਂ ਦੋ ਫਸਲਾਂ ਦੇ ਉੱਤੇ ਆਪਾਂ ਨੂੰ ਝਾੜ ਘੱਟ ਮਿਲਣ ਦੇ ਚਾਂਸ ਹੋ ਜਾਂਦੇ ਹੈ, ਕਿਉਂਕਿ ਕਿਸਾਨ ਭਰਾਵੋ, ਮੱਕੀ ਦੀ ਫਸਲ ਇੱਕ ਇਹੋ ਜਿਹੀ ਫਸਲ ਹੈ ਜੋ ਆਪਾਂ ਨੂੰ ਨੱਬੇ ਦਿਨਾਂ ਦੇ ਵਿੱਚ ਡੇਢ ਸੌ ਕੁਆਂਟਲ ਤੋਂ ਲੈ ਕੇ ਤਿੰਨ ਸੌ ਕੁਆਂਟਲ ਤੱਕ ਮਾਲ ਆਪਣੇ ਖੇਤ ਵਿੱਚੋਂ ਬਾਹਰ ਹੀ ਜਾਣਾ ਹੁੰਦਾ ਹੈ, ਜੋ ਖੇਤ ਵਿੱਚ ਕੋਈ ਮਲਬਾ ਛੱਡ ਕੇ ਨਹੀਂ ਜਾਂਦੀ, ਜਿਹਦੀ ਆਪਾਂ ਆਰਗੈਨਿਕ ਕਾਰਬਨ ਆਪਣੇ ਖੇਤ ਵਿੱਚ ਵਧਾ ਸਕੀਏ, ਆਪਾਂ ਹਰੀ ਖਾਦ ਦੇ ਪਰਪਜ਼ ਨਾਲ ਯੂਜ਼ ਕਰ ਸਕੀਏ। ਕਿਉਂਕਿ ਕਿਸਾਨ ਭਰਾਵੋ, ਆਪਾਂ ਜੋ ਖਾਦਾਂ ਮੱਕੀ ਦੀ ਫਸਲ ਵਿੱਚ ਵਰਤਦੇ ਹਾਂ ਉਹਦੇ ਨਾਲ ਆਪਾਂ ਜੋ ਖੇਤ ਵਿੱਚੋਂ ਕੱਢਦੇ ਹਾਂ ਉਹਦੀ ਪੂਰਤੀ ਨਹੀਂ ਕੀਤੀ ਜਾ ਸਕਦੀ ਕਿਸਾਨ ਭਰਾਵੋ, ਕਿਉਂਕਿ ਵੱਧ ਤੋਂ ਵੱਧ ਆਪਾਂ ਇੱਕ ਕੁਆਂਟਲ ਤੱਕ ਡੀ ਏ ਪੀ, ਪੰਜਾਹ ਕਿਲੋ ਤੱਕ ਪੋਟਾਸ਼ ਅਤੇ ਡੇਢ ਕੁਆਂਟਲ ਤੋਂ ਲੈ ਕੇ ਤਿੰਨ ਕੁਆਂਟਲ ਤੱਕ ਆਪਾਂ ਆਪਣੇ ਖੇਤ ਵਿੱਚ ਯੂਰੀਆ ਦੀ ਵਰਤੋਂ ਕਰਦੇ ਹਾਂ ਅਤੇ ਬਹੁਤੇ ਕਿਸਾਨ ਭਰਾ ਦਸ ਕਿਲੋ ਜ਼ਿੰਕ ਦੀ ਵਰਤੋਂ ਵੀ ਆਪਣੀ ਕਰਦੇ ਹਾਂ। ਅਤੇ ਪਰ ਇਹ ਪਾਏ ਗਏ ਖੁਰਾਕੀ ਤੱਤਾਂ ਨਾਲ ਕਿਸਾਨ ਭਰਾਵੋ, ਆਪਾਂ ਜੋ ਆਪਣੇ ਖੇਤ ਵਿੱਚੋਂ ਆਪਣੀ ਮੱਕੀ ਦਾ ਝਾੜ ਕੱਢਿਆ, ਆਪਣੀ ਮੱਕੀ ਦੀ ਫਸਲ ਕੱਢੀ ਆ, ਉਹਦੀ ਪੂਰਤੀ ਨਹੀਂ ਕਰ ਸਕਦੇ। ਜੇ ਕਿਸਾਨ ਭਰਾਵੋ ਤੁਸੀਂ ਮੱਕੀ ਲਾਉਣ ਦੇ ਇੱਛੁਕ ਹੀ ਹੋ ਤਾਂ ਤੁਸੀਂ ਕੋਈ ਹੋਰ ਫਸਲ ਲਗਾਓ ਕਣਕ ਦੀ ਜਗ੍ਹਾ ਤੇ, ਤਾਂ ਕਿ ਤੁਸੀਂ ਚੰਗਾ ਝਾੜ ਵੀ ਪ੍ਰਾਪਤ ਕਰ ਸਕੋ ਅਤੇ ਆਪਣੇ ਖੇਤ ਦੀ ਉਪਜਾਊ ਸ਼ਕਤੀ ਨੂੰ ਵੀ ਕਾਇਮ ਰੱਖ ਸਕੋ। ਕਿਉਂਕਿ ਕਿਸਾਨ ਭਰਾਵੋ, ਜਿੱਦਾਂ ਕਿ ਆਪਾਂ ਝੋਨੇ ਦੀ ਫਸਲ ਤੋਂ ਬਾਅਦ ਆਪਾਂ ਸਰ੍ਹੋਂ ਦੀ ਫਸਲ ਲਗਾਉਂਦੇ ਹਾਂ, ਤਾਂ ਉਸ ਤੋਂ ਬਾਅਦ ਆਪਾਂ ਮੱਕੀ ਦੀ ਫਸਲ ਲਗਾਉਂਦੇ ਹਾਂ, ਤਾਂ ਜੋ ਸਰ੍ਹੋਂ ਦੇ ਬੂਟਿਆਂ ਦਾ ਮਲਬਾ ਹੁੰਦਾ ਉਹ ਆਪਾਂ ਖੇਤ ਵਿੱਚ ਹੀ ਮਿਲਾ ਦਿੰਦੇ ਹਾਂ ਸਰ੍ਹੋਂ ਦੀ ਕਟਾਈ ਕਰਨ ਤੋਂ ਬਾਅਦ, ਤਾਂ ਉਹਦੇ ਨਾਲ ਆਪਣੇ ਆਰਗੈਨਿਕ ਕਾਰਬਨ ਦੀ ਪੂਰਤੀ ਹੁੰਦੀ ਹੈ ਖੇਤ ਵਿੱਚ ਅਤੇ ਆਪਾਂ ਨੂੰ ਪੰਦਰਾਂ ਤੋਂ ਵੀਹ ਦਿਨ ਪਹਿਲਾਂ ਖੇਤ ਖਾਲੀ ਹੋ ਜਾਂਦਾ ਕਣਕ ਦੇ ਨਾਲੋਂ ਤੇ ਆਪਾਂ ਮੱਕੀ ਦੀ ਫਸਲ ਵੀ ਅਗੇਤੀ ਲਗਾ ਸਕਦੇ ਹਾਂ ਕਿਸਾਨ ਭਰਾਵੋ। ਜਾਂ ਤੁਸੀਂ ਆਲੂਆਂ ਦੀ ਕਾਸ਼ਤ ਕਰਨੀ ਸ਼ੁਰੂ ਕਰੋ ਤਾਂ ਕਿ ਤੁਸੀਂ ਮੱਕੀ ਦੀ ਫਸਲ ਵੀ ਚੰਗੀ ਲੈ ਸਕੋ ਅਤੇ ਤੁਹਾਡੀ ਅਗਲੀ ਮੁੱਖ ਫਸਲ ਜੋ ਤੁਸੀਂ ਝੋਨੇ ਦੀ ਲਗਾਉਣੀ ਹੈ ਉਹ ਤੋਂ ਵੀ ਚੰਗਾ ਝਾੜ, ਚੰਗਾ ਮੁਨਾਫਾ ਪ੍ਰਾਪਤ ਕਰ ਸਕੋ। ਅਤੇ ਕਿਸਾਨ ਭਰਾਵੋ, ਤੁਸੀਂ ਇਸ ਗੱਲ ਤੋਂ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਨ੍ਹਾਂ ਖੇਤਾਂ ਵਿੱਚ ਪਿਛਲੇ ਸਾਲ ਮੱਕੀ ਦੀ ਫਸਲ ਲਗਾਈ ਹੋਈ ਸੀ ਤੇ ਉਹਨਾਂ ਖੇਤਾਂ ਵਿੱਚ ਇਸ ਸਾਲ ਵੀ ਮੱਕੀ ਦੀ ਫਸਲ ਲਗਾਈ ਹੈ, ਤਾਂ ਮੱਕੀ ਨੇ ਓਨੀ ਹਾਈਟ, ਓਨਾ ਕੱਦ ਨਹੀਂ ਕਰਿਆ ਅਤੇ ਉਹਦੇ ਵਿੱਚ ਛੱਲੀ ਲੇਟ ਆਈ ਹੈ, ਛੱਲੀ ਛੋਟੀ ਵੀ ਆਈ ਹੈ, ਜਿਹਦਾ ਕਾਰਨ ਇਹ ਹੈ ਕਿਸਾਨ ਭਰਾਵੋ ਕਿ ਪਿਛਲੇ ਸਾਲ ਹੀ ਮੱਕੀ ਨੇ ਬਹੁਤੇ ਤੱਤ ਤੁਹਾਡੇ ਖੇਤ ਵਿੱਚੋਂ ਲੈ ਲਏ ਤੇ ਤੱਤਾਂ ਦੀ ਕਮੀ ਹੋਣ ਦੇ ਕਾਰਨ ਇਸ ਸਾਲ ਤੁਹਾਡੇ ਖੇਤ ਵਿੱਚ ਹਾਈਟ ਓਨੀ ਮੱਕੀ ਨੇ ਨਹੀਂ ਕੀਤੀ। ਜੇ ਕਿਸਾਨ ਭਰਾਵੋ ਆਪਾਂ ਤੀਜੇ ਸਾਲ ਫਿਰ ਮੱਕੀ ਦੀ ਫਸਲ ਲਗਾ ਦਿੰਦੇ ਹਾਂ ਉਸੇ ਸੇਮ ਖੇਤ ਵਿੱਚ ਕਣਕ ਦੀ ਫਸਲ ਤੋਂ ਬਾਅਦ, ਤਾਂ ਤੁਹਾਨੂੰ ਨਤੀਜੇ ਸਾਹਮਣੇ ਸਾਫ਼-ਸਾਫ਼ ਆਉਣੇ ਹੀ ਸ਼ੁਰੂ ਹੋ ਜਾਂਦੇ ਆ। ਤੁਹਾਡੀਆਂ ਤਿੰਨੇ ਹੀ ਫਸਲਾਂ, ਪਹਿਲਾਂ ਤੁਹਾਡੀ ਮੱਕੀ ਦੀ ਫਸਲ, ਉਸ ਤੋਂ ਬਾਅਦ ਝੋਨੇ ਦੀ ਫਸਲ ਅਤੇ ਝੋਨੇ ਦੀ ਫਸਲ ਤੋਂ ਬਾਅਦ ਤੁਹਾਡੀ ਕਣਕ ਦੀ ਫਸਲ, ਤਿੰਨੇ ਫਸਲਾਂ ਨਰਮ ਰਹਿ ਜਾਂਦੀਆਂ ਅਤੇ ਤੁਹਾਨੂੰ ਪੂਰਾ ਝਾੜ ਨਹੀਂ ਦੇ ਕੇ ਜਾਂਦੀਆਂ। ਅਤੇ ਇਸ ਦਾ ਵੱਡਾ ਕਾਰਨ ਇਹ ਹੈ ਕਿ ਆਪਾਂ ਤਿੰਨ ਫਸਲਾਂ ਵਾਲਾ ਚੱਕਰ ਘੁਮਾਉਂਦੇ ਰਹਿੰਦੇ ਹਾਂ, ਆਪਣੇ ਖੇਤ ਨੂੰ ਰੈਸਟ ਦੇ ਲਈ ਸਮਾਂ ਨਹੀਂ ਦਿੰਦੇ ਅਤੇ ਰੈਸਟ ਨਾ ਮਿਲਣ ਦੇ ਕਾਰਨ ਖੇਤ ਵਿੱਚ ਤੱਤਾਂ ਦੀ ਪੂਰਤੀ ਨਹੀਂ ਹੁੰਦੀ ਅਤੇ ਆਪਣੀ ਲਗਾਈ ਹੋਈ ਫਸਲ ਚੰਗਾ ਬੂਟਾ, ਚੰਗਾ ਜੁੱਸਾ ਬਣਾ ਕੇ ਆਪਾਂ ਨੂੰ ਚੰਗਾ ਝਾੜ ਨਹੀਂ ਦਿੰਦੀ। ਜੇ ਕਿਸਾਨ ਭਰਾਵੋ ਤੁਸੀਂ ਤਿੰਨ ਫਸਲਾਂ ਲਾਉਣ ਦੇ ਹੀ ਚਾਹਵਾਨ ਹੋ ਤਾਂ ਤੁਸੀਂ ਆਲੂ ਜਾਂ ਮਟਰਾਂ ਦੀ ਖੇਤੀ ਕਰਨੀ ਸਟਾਰਟ ਕਰੋ, ਤਾਂ ਕਿ ਆਲੂ ਜਾਂ ਮਟਰਾਂ ਤੋਂ ਬਾਅਦ ਤੁਸੀਂ ਪਕਾਵੀਂ ਮੱਕੀ ਆਪਣੇ ਖੇਤ ਵਿੱਚ ਲਗਾ ਸਕੋ ਅਤੇ ਮੱਕੀ ਦੀ ਰਹਿੰਦ ਖੂੰਹਦ ਮਿੱਟੀ ਦੇ ਵਿੱਚ ਮਿਲਾ ਕੇ ਆਪਣੀ ਮਿੱਟੀ ਦੀ ਉਪਜਾਊ ਸ਼ਕਤੀ ਨੂੰ ਕਾਇਮ ਰੱਖ ਸਕੋ ਅਤੇ ਉਹਦੀ ਕਾਰਬਨ ਪੂਰੀ ਕਰ ਸਕੋ ਅਤੇ ਮੱਕੀ ਤੋਂ ਬਾਅਦ ਤੁਸੀਂ ਝੋਨੇ ਦੀ ਫਸਲ ਲਗਾ ਕੇ ਫੁੱਲ ਆਮਦਨ ਪ੍ਰਾਪਤ ਕਰ ਸਕੋ, ਆਪਣੀ ਆਮਦਨ ਵਿੱਚ ਵਾਧਾ ਕਰ ਸਕੋ ਅਤੇ ਝੋਨੇ ਦੀ ਰਹਿੰਦ ਖੂੰਹਦ ਪਰਾਲੀ ਨੂੰ ਵੀ ਮਿੱਟੀ ਦੇ ਵਿੱਚ ਮਿਲਾ ਕੇ ਹੀ ਆਪਣੀ ਉਪਜਾਊ ਸ਼ਕਤੀ ਮਿੱਟੀ ਦੀ ਕਾਇਮ ਰੱਖ ਸਕੋ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੇ ਵੀਡੀਓ ਆਪਾਂ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਅਤੇ ਸ਼ੇਅਰ ਕਰਕੇ ਜਰੂਰ ਦੱਸਣਾ ਜੀ।